ਪਿਛਲੇ 2.5 ਮਹੀਨੇ ਤੋਂ ਲਗਭਗ ਡੀਸੀ ਦਫ਼ਤਰ ਦੇ ਮੂਹਰੇ ਜਿਹੜਾ ਧਰਨਾ ਲੱਗਾ।
ਪੰਜਾਬ ਸਰਕਾਰ ਮੁਰਦਾਬਾਦ।
ਉਸ ਧਰਨੇ ਦੇ ਵਿੱਚ ਸਾਡੇ ਕਿਸਾਨ ਦੀ ਵੀ ਮੌਤ ਹੋਈ ਹੈ। ਦੂਜਾ ਕਿਸਾਨ ਮਰਨ ਵਰਤ ਤੇ ਬੈਠਾ ਹੋ ਕੇ ਮੌਤ ਔਰ ਜ਼ਿੰਦਗੀ ਨਾਲ ਲੜੀ ਜਾਂਦਾ, ਹਸਪਤਾਲ ਦੇ ਵਿੱਚ ਪਿਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜਿਵੇਂ ਜਿਵੇਂ ਪ੍ਰਸ਼ਾਸਨ ਸਾਡੀ ਮੰਗ ਨੂੰ ਨਿਗੌਲਿਆ ਕਰ ਰਿਹਾ ਹੈ, ਅਸੀਂ ਪ੍ਰੋਗਰਾਮ ਤਿੱਖੇ ਕਰ ਰਹੇ ਹਾਂ।
ਵਿਧਾਨ ਸਭਾ ਜਾ ਕੇ ਜਿਹੜੇ ਵਿਧਾਨ ਸਭਾ ਦੇ ਅੱਗੇ ਬੈਠ ਕੇ।
7 ਨੰਬਰ ਚੁੰਗੀ ਤੇ ਲੱਗ ਚੁੱਕਾ ਧਰਨਾ, ਜਿਸ ਕਰਕੇ ਰਾਹਗੀਰ ਵੀਰ ਧਿਆਨ ਦੇਣ। ਧਰਨਾ ਕਿਸਾਨਾਂ ਵੱਲੋਂ ਲਗਾਇਆ ਗਿਆ ਹੈ, ਜੋ ਪਿਛਲੇ 2-2.5 ਮਹੀਨੇ ਤੋਂ ਡੀਸੀ ਦਫ਼ਤਰ ਸਾਹਮਣੇ ਹਰ ਰੋਜ਼ ਪ੍ਰਦਰਸ਼ਨ ਕਰ ਰਹੇ ਆ, ਧਰਨਾ ਮਾਰ ਕੇ ਬੈਠੇ ਆ, ਭੁੱਖਣ ਭਾਣੇ ਬੈਠੇ ਆ, ਲੇਕਿਨ ਕਿਧਰੇ ਵੀ ਸੁਣਵਾਈ ਨਾ ਹੋਣ ਤੇ ਅੱਜ ਕਿਸਾਨਾਂ ਨੇ 7 ਨੰਬਰ ਚੁੰਗੀ ਫਿਰੋਜ਼ਪੁਰ ਛਾਉਣੀ ਘੇਰ ਕੇ ਧਰਨਾ ਮਾਰ ਰਸਤਾ ਜਾਮ ਕਰ ਦਿੱਤਾ ਹੈ, ਜਿਸ ਕਰਕੇ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਗਈ ਆ ਤੇ ਰਾਹਗੀਰਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੱਸਣਾ ਬਣਦਾ ਹੈ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਲਗਾਤਾਰ ਹੱਕੀ ਮੰਗਾਂ ਨੂੰ ਪ੍ਰਸ਼ਾਸਨ ਕੋਲ ਪੁਕਾਰ ਕੀਤੀ ਜਾ ਰਹੀ ਹੈ, ਪਰੰਤੂ ਸਰਕਾਰ ਕੋਲ ਪੁਕਾਰ ਕੀਤੀ ਜਾ ਰਹੀ ਹੈ, ਪਰੰਤੂ ਕੋਈ ਸੁਣਵਾਈ ਨਹੀਂ ਕਰ ਰਿਹਾ ਤੇ ਉਹਨਾਂ ਨੂੰ ਮਜਬੂਰੀ ਵਸ ਸੰਘਰਸ਼ ਨੂੰ ਤਿੱਖਾ ਕਰਨਾ ਪਿਆ। ਕਿਸਾਨ ਵੀਰ ਜੋ ਸਾਲਾਂ ਬੱਧੀ ਸਮੇਂ ਤੋਂ ਆਬਾਦ ਕੀਤੀਆਂ ਬੇਆਬਾਦ ਜ਼ਮੀਨਾਂ ਤੇ ਖੇਤੀ ਕਰ ਰਹੇ ਸੀ ਨੂੰ ਪ੍ਰਸ਼ਾਸਨ ਵੱਲੋਂ ਖਾਲੀ ਕਰਨ, ਠੇਕਾ ਭਰਨ ਦੇ ਆਰਡਰ ਕੱਢੇ ਗਏ, 144 ਲਗਾਈ ਗਈ, ਜਿਸ ਤੋਂ ਭੜਕੇ ਕਿਸਾਨ ਪਿਛਲੇ 2.5 ਮਹੀਨਿਆਂ ਤੋਂ ਰੋਸ ਧਰਨੇ ਤੇ ਬੈਠੇ ਆ। ਆਓ ਦੇਖਦੇ ਆ, ਸੁਣਦੇ ਆ ਕੀ ਕਹਿੰਦੇ ਆ, ਕਿਵੇਂ ਝਲਕਦਾ ਕਿਸਾਨਾਂ ਦਾ ਦਰਦ।
ਦੇਖੋ ਜੀ, ਪਿਛਲੇ 2.5 ਮਹੀਨੇ ਤੋਂ ਲਗਭਗ ਡੀਸੀ ਦਫ਼ਤਰ ਦੇ ਮੂਹਰੇ ਜਿਹੜਾ ਧਰਨਾ ਲੱਗਾ, ਉਸ ਧਰਨੇ ਦੇ ਵਿੱਚ ਸਾਡੇ ਕਿਸਾਨ ਦੀ ਵੀ ਮੌਤ ਹੋਈ ਹੈ। ਦੂਜਾ ਕਿਸਾਨ ਮਰਨ ਵਰਤ ਤੇ ਬੈਠਾ ਸੀਗਾ, 35-36 ਦਿਨ ਹੋ ਗਏ, ਮੌਤ ਔਰ ਜ਼ਿੰਦਗੀ ਨਾਲ ਲੜੀ ਜਾਂਦਾ, ਹਸਪਤਾਲ ਦੇ ਵਿੱਚ ਪਿਆ, ਉੱਥੇ ਵੀ ਜਿਹੜਾ ਉਹਨੇ ਅੰਨ ਦੇ ਦਾ ਮੂੰਹ ਨਹੀਂ ਲਾਇਆ। ਔਰ ਪਿਛਲੇ ਦਿਨ ਹੀ ਜਿਹੜਾ ਸਾਡੇ ਤੇ ਪੈਲੀ ਤੇ ਧਾਰਾ 145 ਤੇ ਚੁਕੌਤੇ ਦੀ ਚਿੱਠੀ ਕੱਢ ਦਿੱਤੀ ਗਈ ਸੀਗੀ, ਉਸ ਦੇ ਰੋਸ ਵੱਲੋਂ ਜਿਹੜਾ ਧਰਨਾ ਲੱਗਾ ਸੀਗਾ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਨਵੇਂ ਡੀਸੀ ਸਾਹਿਬ ਆ ਕੇ ਕਹਿੰਦੇ 4 ਦਿਨ ਟਾਈਮ ਚਾਹੀਦਾ ਤੁਹਾਨੂੰ, ਮੰਗਲਵਾਰ ਜਿਹੜੀ ਇਹਦੀ ਪੂਰੀ ਅਪਡੇਟ ਤੁਹਾਡਾ ਕੰਮ ਕਰ ਦਿੱਤਾ ਜਾਊਗਾ। ਪਰ ਕੱਲ੍ਹ ਦੀ ਡੇਟ ਦੇ ਵਿੱਚ ਡੀਸੀ ਸਾਹਿਬ ਨੇ ਸਾਨੂੰ ਕੁਝ ਵੀ ਨਹੀਂ ਦੱਸਿਆ, ਨਾ ਕੋਈ ਗੱਲ ਦੱਸੀ ਹੈ। ਉਹਦੇ ਰੋਸ ਵਿੱਚ ਜਿਹੜੀ ਅੱਜ 7 ਨੰਬਰ ਚੁੰਗੀ ਪੂਰੀ ਤਰ੍ਹਾਂ ਬਲੌਕ ਕੀਤੀ ਹੈ। ਔਰ ਅਸੀਂ ਸ਼ਹਿਰ ਵਾਸੀਆਂ ਤੋਂ ਵੀ ਇੱਥੇ ਮਾਫੀ ਮੰਗਦੇ ਹਾਂ ਕਿ ਸਾਡਾ ਬੰਦਾ ਜਿਹੜਾ ਉਹ ਮੌਤ ਦੇ ਮੂੰਹ 'ਚ ਪਿਆ ਹੈ ਔਰ ਸਾਡੀ ਜ਼ਮੀਨ ਜਾਂਦੀ ਹੈ, ਉਸ ਨੂੰ ਲੈ ਕੇ ਅਸੀਂ 7 ਨੰਬਰ ਚੁੰਗੀ ਜਿਹੜੀ ਜਾਮ ਕੀਤੀ ਹੈ। ਇਸ ਤੋਂ ਅਗਲਾ ਜਿਹੜਾ ਐਕਸ਼ਨ ਕੱਲ੍ਹ ਨੂੰ ਹੈ, ਬੀਕੇ ਸਿੱਧੂਪੁਰ ਦੇ 21-22 ਜ਼ਿਲ੍ਹੇ ਚੱਲਦੇ ਆ ਔਰ ਪੂਰਾ ਪੰਜਾਬ ਕੱਲ੍ਹ ਨੂੰ ਬੰਦ ਹੈ। ਮੈਂ ਹੀ ਜਿੱਥੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਡੇ ਜਿਹੜਾ ਬਜ਼ੁਰਗ ਹੈ ਉਹ ਮੌਤ ਦੀ ਜ਼ਿੰਦਗੀ ਦੇ ਸਵਾਲ ਤੇ ਖੜਾ, ਸਾਡੀ ਜ਼ਮੀਨ ਜਾਂਦੀ ਹੈ। ਅਸੀਂ ਕੱਲ੍ਹ ਨੂੰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰੀ ਕੰਮ ਘਰੋਂ ਨਿਕਲੋ, ਨਹੀਂ ਤੇ ਆਪਣੇ ਘਰਾਂ 'ਚ ਰਹੋ, ਪਤਾ ਨਹੀਂ ਕਿੰਨਾ ਲੰਮਾ ਸਮਾਂ ਪੰਜਾਬ ਦੀਆਂ ਸੜਕਾਂ ਬੰਦ ਰਹਿਣਗੀਆਂ।
ਵੀਰ ਜੀ, ਪ੍ਰਸ਼ਾਸਨ ਜੇ ਨਹੀਂ ਮੰਗ ਕਰਦਾ ਕੱਲ੍ਹ ਦੇ ਵੀ ਧਰਨੇ ਨੂੰ ਲੈ ਕੇ, ਫਿਰ ਕੀ ਕਾਰਵਾਈ ਹੋਏਗੀ?
ਦੇਖੋ ਜੀ, ਲੜਾਈ ਅਸੀਂ ਹਮੇਸ਼ਾ ਪਹਿਲਾਂ ਸ਼ਾਂਤੀਪੂਰਵਕ ਦਿੱਤੀ ਹੈ।
ਜਿਵੇਂ ਜਿਵੇਂ ਪ੍ਰਸ਼ਾਸਨ ਸਾਡੀ ਮੰਗ ਨੂੰ ਨਗੌਲਿਆ ਕਰ ਰਿਹਾ ਹੈ, ਅਸੀਂ ਪ੍ਰੋਗਰਾਮ ਤਿੱਖੇ ਕਰ ਰਹੇ ਹਾਂ। ਅਸੀਂ ਕਿਹੜਾ ਅੱਜ ਦਾ ਪ੍ਰੋਗਰਾਮ ਕਰਕੇ ਕੱਲ ਨੂੰ ਚਲੇ ਜਾਣਾ। ਅੱਜ ਅਸੀਂ ਕੱਲ ਪੂਰਾ ਪੰਜਾਬ ਬੰਦ ਕਰਦੇ। ਸਾਨੂੰ ਇਹ ਜੇ ਲੱਗਿਆ ਕਿ ਪੂਰਾ ਪੰਜਾਬ ਬੰਦ ਕਰਕੇ ਹੀ ਰੱਖਣਾ ਪਊਗਾ, ਨਹੀਂ ਉੱਠਣਾ, ਤੇ ਅਸੀਂ ਪੂਰਾ ਪੰਜਾਬ ਜਿਹੜਾ ਲੰਮੇ ਸਮੇਂ ਲਈ ਬੰਦ ਕਰਾਂਗੇ।
ਐਮਰਜੈਂਸੀ ਸੇਵਾਵਾਂ ਲੰਘਣ ਨੂੰ ਦੇ ਰਹੇ ਹੋ?
ਬਿਲਕੁਲ ਜੀ, ਜਿਹੜਾ ਬੱਚਾ ਸਕੂਲ ਵਾਲੇ, ਕੋਈ ਐਮਰਜੈਂਸੀ ਕਿਸੇ ਨੂੰ ਕੰਮ ਹੈ ਜਾਂ ਕੋਈ ਮਰੀਜ਼ ਹੈ ਜਾਂ ਕੋਈ ਐਂਬੂਲੈਂਸ ਹੈ, ਉਹਨੂੰ ਅਸੀਂ ਛੋੜ ਕਰੀ ਰੱਖੀ। ਵੈਸੇ ਥੋੜੀ ਬਹੁਤੀ ਜਿਹੜੀ ਛੋੜ ਹੈ, ਬਸਤੀ ਜਿਹੜੀ ਲਾਗੇ ਇੱਥੇ ਸਕੂਲ ਬਹੁਤ ਆ ਤੇ ਮੋਟਰਸਾਈਕਲ ਲੰਘਣ ਜੋਗੀ ਜਾਂ ਮਾੜੇ ਮੋੜ ਬੱਚਿਆਂ ਨੂੰ ਜਾਣ ਜੋਗੀ ਅਸੀਂ ਵੈਸੇ ਵੀ ਜਗ੍ਹਾ ਛੱਡੀ।